ਆਕਸ਼ਨਿੰਗ ਕਰਦੇ ਹੋ, ਉਹਦੇ 'ਚ ਹਿੱਸਾ ਲੈ ਰਿਹਾ, ਉਹਦੀ ਸੇਫਟੀ ਐਂਡ ਸਿਕਿਉਰਿਟੀ ਜਿਹੜਾ ਤੁਹਾਡਾ ਟੈਕਸ ਪੇਅਰ ਹੈ ਕਿਹਨੇ ਕਰਨੀ? Arvind Kejriwal is not tax payer, ਉਹਦੀ ਜਾਨ ਦਾ ਤਾਂ ਇੰਨਾ ਫਿਕਰ ਹੈ, ਤੇ ਜਿਹੜਾ ਟੈਕਸ ਪੇਅਰ ਉਹਦੀ ਜਾਨ ਦਾ ਕਿਹਨੇ ਫਿਕਰ ਕਰਨਾ? ਔਰ ਇਸੇ ਤਰੀਕੇ ਨਾਲ ਹਾਂ ਆਹ ਡਰਾਮਾ ਰਚ ਦੇਣਾ ਕਿ ਜੀ ਸਕੂਲ ਅੱਗੇ ਨਹੀਂ, ਕਾਲਜ ਅੱਗੇ ਨਹੀਂ, ਇਹ ਤਾਂ ਪਹਿਲਾਂ ਹੀ ਪਾਲਿਸੀ 'ਚ ਜੇ ਕੋਈ ਇਹ ਜਿਹਾ ਠੇਕਾ ਖੋਲ੍ਹ ਰਿਹਾ ਬੰਦ ਕਰੋ, ਮੈਂ ਤਾਂ ਆਪ ਕਹਿੰਦਾ। ਮਗਰ ਜਿਹੜੇ ਬੰਦੇ ਕਹਿ ਰਹੇ ਪੌਣੀ ਪੌਣੀ ਬੋਤਲ ਆਪ ਸ਼ਰਾਬ ਪੀਣ ਵਾਲੇ ਸਾਰੇ ਹੀ ਰੋਡੇ। ਜੇ ਗੁਰੂ ਦਾ ਬਣਨਾ ਨਾ ਤਾਂ ਗੁਰੂ ਸਾਹਿਬ ਡਜ਼ਨਟ ਪ੍ਰੀਚ ਵਾਇਲੈਂਸ। ਗੁਰੂ ਸਾਹਿਬ ਵਾਲੇ ਬਣਨਾ ਤੇ ਪਹਿਲਾਂ ਉਸ ਬਣੋ ਤੇ ਫਿਰ ਪ੍ਰੀਚ ਕਰੋ। ਕੇਵਲ ਕੇਵਲ ਸ਼ਰਾਬਬੰਦੀ ਇਸ ਲਈ ਕਰ ਤੇ ਗੱਲ ਕਰਦੇ ਆ, ਸਭ ਤੋਂ ਵੱਡੇ ਮਾਫੀਆ ਫਿਰ ਇਹ ਆਪ ਬਣਨ, ਇਹਨਾਂ ਨੇ ਇਹ ਕਾਰੋਬਾਰ ਕਰਨਾ। ਔਰ ਅਖੀਰ 'ਚ ਕੁਛ ਦਿਨ ਪਹਿਲਾਂ ਮੈਂ ਵੀ ਕਈ ਅਫਸਰਾਂ ਨੂੰ ਫੋਨ ਕਰਕੇ ਇੱਕ ਆਡੀਓ ਸੁਣਾਈ ਸੀ, ਹੁਣ ਜਿਹੜੀ ਮੈਂ ਤੁਹਾਨੂੰ ਸੁਣਾਉਣ ਲੱਗਿਆ।
ਦੀਪੂ ਰੰਧਾਵਾ ਬੋਲਦਾ। ਜਵਾਨ, ਜੇ ਤੇਰਾ ਦਿਮਾਗ ਖਰਾਬ ਹੀ ਹੈ ਨਾ ਤੇ ਕਰਾਂ ਤੇ ਅਖੀਰ ਤੇ ਤੈਨੂੰ ਨਾ ਤੈਨੂੰ ਮੌਕਾ ਦੇਣਾ ਹੈਗਾ। ਲੱਛਣ ਤੇਰੇ ਜਿਹੜੇ ਤੂੰ ਪਰਸੋਂ ਤੇ ਫੋਨ ਲਾਇਆ ਨਾ, ਜਿਹੜੇ ਤੇਰੇ ਲੱਛਣ ਹੈਗੇ, ਠੀਕ ਆ ਨਾ, ਤੇ ਉਹਨਾਂ ਤੋਂ ਹਿਸਾਬ ਲੱਗ ਗਿਆ ਤੇਰਾ ਦਿਮਾਗ ਕੀ ਕਰਦਾ, ਅਨਬੀ ਕੀ ਬੋਲਦਾ। ਪਰ ਇੱਕ ਅਖੀਰ ਤੇ ਤੈਨੂੰ ਨਾ ਤੈਨੂੰ ਆਕੜ ਭੇਜੀ ਆ ਵੀ ਕਿਤੇ ਇਹ ਨਾ ਰਹਿ ਜਾਵੇ ਨਾ ਵੀ ਮੌਕਾ ਨਹੀਂ ਦਿੱਤਾ ਬੰਦੇ ਨੂੰ, ਨੁਕਸਾਨ ਕਰਤਾ। ਤੇ ਜਵਾਨ, ਇੰਨੀ ਗੱਲ ਦਾ ਧਿਆਨ ਰੱਖਣਾ ਯਾਰ ਵੀ ਪੁਲਿਸ ਜਿੰਨੀ ਲੈਣੀ ਨਾ ਉਨੀ ਲੈ ਲਾ, ਪਹਿਲਾਂ ਤਾਂ ਮਾਰਨਾ ਹੀ ਤੈਨੂੰ, ਠੀਕ ਹੈ ਨਾ, ਤੇ ਤੇਰੇ ਨਾਲ।
ਮੈਂ ਕਹਿੰਦਾ ਤੈਨੂੰ ਤਾਂ ਮਾਰਨਾ, ਨਾਲ ਪੁਲਿਸ ਵਾਲੇ ਵੀ ਮਾਰਨੇ। ਹੁਣ ਬੰਦਾ ਦੱਸੋ ਇਹਨਾਂ ਹਾਲਾਤਾਂ 'ਚ ਜਾਵੇ ਤੇ ਕਿੱਥੇ ਜਾਵੇ? ਕੀ ਇਹ ਚਾਹੁੰਦੇ ਪੰਜਾਬ ਛੱਡ ਦਈਏ? ਫਿਰ ਤਾਂ ਮਤਲਬ ਅੱਜ ਦੀਪੂ ਜਿਹੜਾ ਕੋਈ ਜੈਂਤੀਪੁਰ ਪਰਿਵਾਰ ਲੜਾਈ ਲੜ ਰਿਹਾ, ਅੱਜ ਇਹ ਛੱਡੂ ਤੇ ਏਡੇ ਹੌਸਲੇ ਵਾਲਾ ਤਾਂ ਫਿਰ ਮੈਨੂੰ ਨਹੀਂ ਲੱਗਦਾ ਕੋਈ ਹੋਰ ਹੋਊਗਾ। ਹੌਲੀ ਹੌਲੀ ਫਿਰ ਸਾਰਾ ਹੀ ਹਿੰਦੂ ਭਾਈਚਾਰਾ ਪੰਜਾਬ ਛੱਡੂ। ਉਹੀ ਤੁਸੀਂ ਜੰਮੂ ਕਸ਼ਮੀਰ ਵਾਲੇ ਹਾਲਾਤ ਪੈਦਾ ਕਰਨੇ। ਜਦੋਂ ਕਸ਼ਮੀਰੀ ਪੰਡਿਤ ਅਖੀਰ 'ਚ ਉੱਥੋਂ ਛੱਡ ਕੇ ਚਲੇ ਗਏ, ਅੱਜ ਉਹ ਹਾਲਾਤ ਪੰਜਾਬ 'ਚ ਪੈਦਾ ਕੀਤੇ ਜਾ ਰਹੇ ਆ ਔਰ ਭਗਵੰਤ ਮਾਨ ਸਾਹਿਬ ਸੁੱਤੇ ਪਏ ਆ। ਮੈਨੂੰ ਇਸ ਗੱਲ ਦਾ ਰੰਜ ਹੈ। ਮਗਰ who is answerable ਇਹਦਾ? ਆ ਨਿੱਕਾ ਤਿੰਨ ਸਾਲ ਦਾ ਬੇਟਾ ਹੈ ਮੈਨੂੰ ਲੱਗਦਾ, ਇਹਦੀ ਮਾਤਾ ਨੇ ਅੱਗੇ ਆਪਦਾ ਘਰ ਦਾ ਸਾਹੀ ਗਵਾ ਲਿਆ। ਸਾਰੀਆਂ ਲੇਡੀਜ਼ ਬੈਠੀਆਂ ਆ, ਇੱਕ ਨੌਜਵਾਨ ਆ ਕਾ ਸੰਦੀਪ ਕਿੱਥੇ ਆ? ਆ ਖਲੋਤਾ ਆ। ਵੱਡੀ ਗਿਣਤੀ 'ਚ ਹਿੰਦੂ ਭਾਈਚਾਰਾ ਇੱਥੇ ਆ ਕੇ ਬੈਠਿਆ ਜੈਂਤੀਪੁਰ ਅੱਡੇ ਦਾ।
ਮੈਂ ਪ੍ਰੈਸ ਕਾਨਫਰੰਸ 'ਚ ਹਾਂ, ਮਜੀਠੀਆ ਸਾਹਿਬ ਦੀ ਪ੍ਰੈਸ ਕਾਨਫਰੰਸ 'ਚ ਹਾਂ, ਮੈਂ ਕਰਦਾ ਤੁਹਾਨੂੰ।
ਭਾਈ, ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਦੀ ਕਿਹਦੀ ਜ਼ਿੰਮੇਵਾਰੀ ਹੈ? ਤੁਹਾਨੂੰ ਭਗਵੰਤ ਮਾਨ ਨੂੰ ਅਰਵਿੰਦ ਕੇਜਰੀਵਾਲ ਦਾ ਫਿਕਰ ਪੈ ਰਿਹਾ ਦਿੱਲੀ, ਤੇ ਜਿਨ੍ਹਾਂ ਨੇ ਭਾਈ ਤੈਨੂੰ ਵੋਟਾਂ ਦਿੱਤੀਆਂ, ਤੈਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਦੀ ਸੇਫਟੀ ਸਿਕਿਉਰਿਟੀ ਲਈ ਕੌਣ ਆਨਸਰੇਬਲ ਹੈ?
ਮੈਂ ਪ੍ਰੈਸ ਕਾਨਫਰੰਸ 'ਚ ਹਾਂ ਮਜੀਠੀਆ ਸਾਹਿਬ ਦੀ।
ਮੈਂ ਇੱਕ ਵੀਡੀਓ ਜਿਹੜੀ ਕੇਜਰੀਵਾਲ ਸਾਹਿਬ ਦੀ ਹੁਣ ਸੁਣਾਉਣਾ ਚਾਹੁੰਦਾ ਔਰ ਉਹ ਨੂੰ ਰੱਦ ਕਰ ਦਿੱਤਾ ਹੈ। ਗ੍ਰਹਿ ਮੰਤਰਾਲੇ ਦੇ ਹੁਕਮ ਬਾਅਦ ਹੁਣ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਵਿੱਚ ਪੰਜਾਬ ਪੁਲਿਸ ਦਾ ਜਵਾਨ ਸ਼ਾਮਿਲ ਨਹੀਂ ਕੀਤੇ ਜਾਣਗੇ।
सबको पता है, पुलिस को भी पता है, होम मिनिस्टर को भी पता है, वो कुछ कुछ कर क्यों नहीं रहे? उन गैंगस्टर्स को पकड़ क्यों नहीं रहे? दिल्ली पुलिस का स्टेटमेंट है, लॉरेंस बिश्नोई गुजरात में साबरमती जेल में कैद है और वो वहां से यहाँ पे दिल्ली के अंदर सब करवा रहा है। कैसे कर रहा है? उसके पास फोन कहाँ से आ रहा है? उसके पास सारे सारा तामझाम कहाँ से आ रहा है? How is he operating from Sabarmati jail in Gujarat? तो दिल्ली पुलिस का स्टेटमेंट आया था कि इस पर्टिकुलर क्राइम के पीछे या मर्डर के पीछे उसका हाथ है और वो वहां से ऑपरेट कैसे कर रहा है। दूसरा, दिल्ली में।
ਪੰਜਾਬ 'ਚ ਰੇਪ ਨਹੀਂ ਹੋ ਰਹੇ? ਲਾਰੈਂਸ ਬਿਸ਼ਨੋਈ ਨੇ ਸਿੱਧੂ ਮੂਸੇਵਾਲੇ ਦਾ ਮਰਡਰ ਨਹੀਂ ਕੀਤਾ? ਕਿਹੜੀ ਜੇਲ੍ਹ 'ਚ ਸੀ? ਦੇ ਦੋ ਜੀ, ਸਾਡਾ ਪ੍ਰਧਾਨ ਬਣ ਗਿਆ। ਉਹਨਾਂ ਦੀ ਜਾਨ ਦੀ ਫਿਕਰ ਹੈ ਤੇ ਜਿਹੜੇ ਪੰਜਾਬ ਦੀ ਗਰੋਥ 'ਚ ਕੰਟਰੀਬਿਊਟ ਕਰ ਰਹੇ, ਉਹਨਾਂ ਦਾ ਤੁਹਾਨੂੰ ਫਿਕਰ ਕੋਈ ਨਹੀਂ। ਇਹਨਾਂ ਹਾਲਾਤਾਂ ਨੂੰ ਲੈ ਕੇ ਅੱਜ ਹਿੰਦੂ ਸਿੱਖ ਏਕਤਾ, ਭਾਈਚਾਰਕ ਸਾਂਝ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸਾਡਾ ਮੁੱਖ ਮੰਤਰੀ ਜਾ ਕੇ ਦਿੱਲੀ ਬੈਠਿਆ, ਹੀ ਬਲੱਡੀ ਸਲੀਪਿੰਗ। ਮੈਨੂੰ ਇਸ ਗੱਲ ਦਾ ਦੁੱਖ ਹੈ ਔਰ ਮੈਂ ਵਾਰਨਿੰਗ ਦੇ ਰਿਹਾ ਕਿ ਜੇ ਨਾ ਜਾਗੇ, there will be serious consequences ਆਉਣ ਵਾਲੇ ਸਮੇਂ 'ਚ, and then it will be too.